ਸਿੱਖ ਇਤਿਹਾਸ ਦਾ ਕੋਈ ਹੀ ਐਸਾ ਦਿਨ ਹੋਵੇਗਾ ਜਿਸ ਦੇ ਵਿੱਚ ਕੋਈ ਸ਼ਹੀਦੀ ਜਾਂ ਕੋਈ ਪੰਥ, ਸਮਾਜ ਜਾਂ ਸੱਚ ਦੇ ਆਧਾਰ ਤੇ ਕੋਈ ਘਟਨਾ ਐਸੀ ਨਾ ਵਾਪਰੀ ਹੋਵੇ। ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਜੀ ਦਾ ਜੋ ਸ਼ਹੀਦੀ ਸਾਕਾ ਸਾਡੇ ਸਾਹਮਣੇ ਆਉਂਦਾ ਹੈ, ਸਤਾਰਾਂ ਸੌ ਤੇਤੀ ਈਸਵੀ ਦੀ ਘਟਨਾ, ਜਦੋਂ ਜਿਹੜੇ ਕਿ ਭਾਈ ਸੁਬੇਗ ਸਿੰਘ ਜੀ ਨੇ ਜੰਬਰ ਪਿੰਡ, ਜਿਹੜਾ ਕਿ ਲਾਹੌਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਚੰਗੇ ਜ਼ਿਮੀਂਦਾਰ ਸਨ, ਚੰਗਾ ਰਸੂਖ ਰੱਖਦੇ ਸਨ ਅਤੇ ਲਾਗੇ ਦੇ ਪਿੰਡਾਂ ਦੇ ਵਿੱਚ ਉਹਨਾਂ ਦੀ ਕਾਫੀ ਜਾਣ ਪਛਾਣ ਵੀ ਸੀ। ਨਾਲ ਹੀ ਮੁਗਲ ਦਰਬਾਰਾਂ ਦੇ ਵਿੱਚ ਵੀ ਉਹਨਾਂ ਦਾ ਨਾਮ ਚੱਲਦਾ ਸੀ। ਇਸ ਕਰਕੇ ਹੀ ਜਦੋਂ ਜ਼ਕਰੀਆ ਖਾਨ ਨੂੰ ਇਹ ਮਹਿਸੂਸ ਹੋਇਆ ਕਿ ਸਿੱਖਾਂ ਨੂੰ ਕਿਸੇ ਵੀ ਢੰਗ ਦੇ ਨਾਲ ਦਬਾਇਆ ਨਹੀਂ ਜਾ ਸਕਦਾ, ਇਹਨਾਂ ਨੂੰ ਮਾਰਿਆ ਨਹੀਂ ਜਾ ਸਕਦਾ, ਇਹਨਾਂ ਨੂੰ ਮਾਰ ਮੁਕਾਇਆ ਵੀ ਨਹੀਂ ਜਾ ਸਕਦਾ, ਤਾਂ ਕਿਹੜਾ ਐਸਾ ਢੰਗ ਤਰੀਕਾ ਅਪਣਾਇਆ ਜਾਵੇ ਜਿਸ ਦੇ ਨਾਲ ਅਸੀਂ ਸਿੱਖਾਂ ਨੂੰ ਆਪਣੇ ਕਾਬੂ ਦੇ ਵਿੱਚ ਰੱਖ ਸਕਦੇ ਹਾਂ। ਤਾਂ ਇਤਿਹਾਸ ਆਪ ਸਭ ਨੂੰ ਬਹੁਤ ਖੂਬੀ ਪਤਾ ਹੈ ਕਿ ਬਹੁਤ ਤਰ੍ਹਾਂ ਦੇ ਢੰਗ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਵੀ ਰਹੀਆਂ ਨੇ ਉਹਨਾਂ ਨੇ ਅਪਣਾਏ ਨੇ ਤਾਂ ਕਿ ਸਿੱਖਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਖਤਮ ਕੀਤਾ ਜਾ ਸਕੇ। ਪਰ ਜਦੋਂ ਕੋਈ ਵੀ ਢੰਗ ਵਰਤਦਾ ਹੋਇਆ ਇਹਨਾਂ ਨੂੰ ਨਜ਼ਰ ਨਹੀਂ ਆਇਆ, ਤਾਂ ਜ਼ਕਰੀਆ ਖਾਨ ਨੇ ਦਿੱਲੀ ਦੇ ਬਾਦਸ਼ਾਹ ਨੂੰ ਇਹ ਸੰਦੇਸ਼ ਭੇਜਿਆ ਹੈ ਕਿ ਸਿੱਖਾਂ ਨੂੰ ਮੈਂ ਕਈ ਤਰੀਕਿਆਂ ਦੇ ਨਾਲ ਖਤਮ ਕਰਨ ਦੇ ਢੰਗ ਅਪਣਾ ਚੁੱਕਿਆ, ਪਰ ਇਹ ਖਤਮ ਨਹੀਂ ਹੁੰਦੇ, ਤਾਂ ਕੀ ਕੀਤਾ ਜਾਵੇ? ਉਹਦੇ ਲਈ ਮੈਂ ਆਪ ਜੀ ਦੇ ਅੱਗੇ ਇਹ ਸੁਝਾਅ ਰੱਖਣ ਲੱਗਿਆ ਕਿ ਇਹਨਾਂ ਨੂੰ ਨਿਮਰਤਾ, ਨਿਮਰ ਸੁਭਾਅ ਦੇ ਨਾਲ ਜਾਂ ਕੋਈ ਜਾਗੀਰਾਂ, ਖਿਤਾਬ ਦੇ ਕਰਕੇ ਆਪਣੇ ਅੰਡਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਾਸ਼ ਇਹ ਕਿਸੇ ਨਾ ਕਿਸੇ ਢੰਗ ਦੇ ਨਾਲ ਦਬ ਜਾਣ ਅਤੇ ਰੁਕ ਜਾਣ। ਤਾਂ ਇਹ ਸੰਦੇਸ਼ ਜਦੋਂ ਦਿੱਲੀ ਭੇਜਿਆ ਜਾਂਦਾ ਤਾਂ ਬਾਦਸ਼ਾਹ ਮੰਨ ਜਾਂਦਾ। ਬਾਦਸ਼ਾਹ ਮੰਨਿਆ ਤਾਂ ਜ਼ਕਰੀਆ ਖਾਨ ਨੇ ਜਿਹੜਾ ਇੱਕ ਖਿਤਾਬ ਅਤੇ ਜਾਗੀਰਾਂ, ਕੰਗਣਾ ਪਿੰਡ ਜਾਂ ਘਰਾਣਾ ਪਿੰਡ ਆਦਿਕ ਕਈ, ਦਿਆਲਪੁਰਾ, ਇਹ ਪਿੰਡਾਂ ਦੀ ਜਾਗੀਰ ਦੇ ਕੇ ਅਤੇ ਇੱਕ ਲੱਖ ਸਾਲਾਨਾ ਖਿਤਾਬ ਵਜੋਂ ਦੇ ਕੇ, ਖਿੱਲਤ ਦੇ ਕੇ, ਪੋਸ਼ਾਕ ਜਿਹੜੀ ਪਹਿਨਾਈ ਜਾਂਦੀ ਏ, ਇਹ ਕੁਝ ਰਿਆਸਤਾਂ ਜਾਂ ਕਹਿ ਲਓ ਕੁਝ ਭੇਟਾਵਾਂ ਦੇ ਕੇ ਭਾਈ ਸੁਬੇਗ ਸਿੰਘ ਜੀ ਨੂੰ ਭੇਜਿਆ, ਕਿਉਂਕਿ ਉਹਨਾਂ ਦੇ ਨਾਲ ਇਹਨਾਂ ਦਾ ਮਿਲ ਵਰਤਨ ਸੀ, ਬੈਠਣਾ ਉੱਠਣਾ ਸੀ। ਇਤਿਹਾਸ ਦੱਸਦਾ ਕਿ ਦੱਸਦਾ ਕਿ ਉਸ ਸਮੇਂ ਵਿਸਾਖੀ ਦਾ ਦਿਨ ਸੀ ਤੇ ਅੰਮ੍ਰਿਤਸਰ ਵਿਖੇ ਅਕਾਲ ਤਖਤ ਤੇ ਦੀਵਾਨ ਸਜਿਆ ਹੋਇਆ ਸੀ। ਉੱਥੇ ਭਾਈ ਸੁਬੇਗ ਸਿੰਘ ਜੀ ਪਹੁੰਚੇ। ਪਹਿਲਾਂ ਤਾਂ ਜਿੰਨੀ ਵੀ ਸੰਗਤ ਬੈਠੀ ਸੀ, ਜਥੇਦਾਰ ਬੈਠੇ ਸੀ, ਭਾਈ ਦਰਬਾਰਾ ਸਿੰਘ ਜੀ ਬੈਠੇ ਸੀ, ਜਿਹੜੇ ਉਸ ਸਮੇਂ ਦੇ ਆਗੂ ਸਨ, ਜਦੋਂ ਉੱਥੇ ਪਹੁੰਚੇ ਪਹਿਲਾਂ ਤੇ ਭਾਈ ਸੁਬੇਗ ਸਿੰਘ ਜੀ ਨੂੰ ਤਨਖਾਹ ਲੱਗੀ ਕਿ ਐਜ਼ ਏ ਕੁਝ ਕੁ ਉਹਨਾਂ ਨੂੰ ਸੇਵਾ ਕਰਨੀ ਪਈ ਹੋਵੇਗੀ, ਉਹਨਾਂ ਨੂੰ ਕੁਝ ਨਿਮਰਤਾ ਦਾ ਪੱਖ ਪੇਸ਼ ਕਰਨਾ ਪਿਆ ਹੋਵੇਗਾ, ਕਿਉਂਕਿ ਸਰਕਾਰ ਦੇ ਨਾਲ ਮਿਲਵਰਤਨ ਰੱਖਦੇ ਸੀ ਤੇ ਆਮ ਕੋਈ ਕਿਉਂਕਿ ਸਿੱਖ ਦਾ ਕੋਈ ਮਿਲਵਰਤਨ ਨਹੀਂ ਸੀ। ਜ਼ਕਰੀਆ ਖਾਨ ਵਰਗਿਆਂ ਨੇ ਤਾਂ ਇਹ ਹੁਕਮ ਲਾਗੂ ਕੀਤਾ ਹੋਇਆ ਸੀ ਕਿ ਜਿੱਥੇ ਵੀ ਕੋਈ ਸਿੱਖ ਮਿਲਦਾ ਉਹਨੂੰ ਮਾਰ ਮੁਕਾਓ, ਵੱਢ ਦਿਓ, ਉਹਦਾ ਸਿਰ ਕੱਟ ਕੇ ਲਿਆਓ, ਉਹਦੇ ਕੇਸ ਕੱਟ ਕੇ ਲਿਆਓ। ਬੜੇ ਢੰਗਾਂ ਦੇ ਨਾਲ ਸਿੱਖਾਂ ਨੂੰ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਸੀ। ਤਾਂ ਭਾਈ ਸੁਬੇਗ ਸਿੰਘ ਜੀ ਆਏ, ਪਹਿਲਾਂ ਤਨਖਾਹ ਲਾਈ ਗਈ, ਬਾਅਦ ਦੇ ਵਿੱਚ ਉਹ ਆਪਣੀ ਪੇਸ਼ਕਸ਼ ਰੱਖਦੇ ਨੇ ਕਿ ਜ਼ਕਰੀਆ ਖਾਨ ਤੁਹਾਨੂੰ ਜਾਗੀਰ ਦੇਣਾ ਚਾਹੁੰਦਾ ਏ, ਕੁਝ ਆ ਖਿੱਲਤ ਦੇਣਾ ਚਾਹੁੰਦਾ ਏ, ਤਾਂ ਕਿ ਸਿੱਖਾਂ ਦੇ ਨਾਲ ਜਿਹੜਾ ਵਾਧੂ ਦਾ ਲੜਾਈ ਝਗੜਾ ਹੋ ਰਿਹਾ, ਨੁਕਸਾਨ ਹੋ ਰਿਹਾ, ਉਹ ਖਤਮ ਕੀਤਾ ਜਾ ਸਕੇ। ਤਾਂ ਕਾਫੀ ਯਤਨ ਕਰਨ ਤੋਂ ਬਾਅਦ ਜਦੋਂ ਕੋਈ ਵੀ ਸਿੱਖ ਜਾਗੀਰ ਲੈਣ ਦੇ ਲਈ ਤਿਆਰ ਨਹੀਂ, ਸਿੱਖਾਂ ਨੇ ਨਾ ਕਰ ਦਿੱਤੀ, ਤਾਂ ਬਹੁਤ ਵਾਰ ਜਦੋਂ ਫਿਰ ਭਾਈ ਸੁਬੇਗ ਸਿੰਘ ਜੀ ਨੇ ਸਮਝਾਇਆ ਤਾਂ ਆਖਰ ਨੂੰ ਮੰਨ ਜਾਂਦੇ ਨੇ। ਜਦੋਂ ਮੰਨੇ ਤਾਂ ਹੁਣ ਜਾਗੀਰ ਲਵੇ ਕੌਣ, ਇਸ ਗੱਲ ਤੇ ਵੀ ਸਾਰੇ ਸਿੱਖ ਇੱਕ ਦੂਜੇ ਵੱਲ ਵੇਖ ਰਹੇ ਨੇ, ਕਿਉਂਕਿ ਖਾਲਸਾ ਸਿੱਖ ਤੇ ਇਹ ਮੰਨਦੇ ਨੇ ਕਿ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ, ਕਿ ਕਿਸੇ ਦੇ ਦੁਆਰਾ ਦਿੱਤਾ ਹੋਇਆ ਰਾਜ, ਕਿਸੇ ਦੇ ਦੁਆਰਾ ਦਿੱਤੀ ਹੋਈ ਜਾਗੀਰ ਸਿੱਖ ਕਿਵੇਂ ਲੈ ਸਕਦੇ ਨੇ, ਕਿਉਂਕਿ ਸਿੱਖ ਤੇ ਖੁਦ ਰਾਜ ਲਿਆਉਣਗੇ, ਆਪਣਾ ਖੁਦ ਰਾਜ ਕਰਨਗੇ। ਉਸ ਬਿਰਤੀ ਦੇ ਅਧੀਨ ਸਿੱਖਾਂ ਨੇ ਨਾ ਤੇ ਕਰ ਦਿੱਤੀ, ਪਰ ਬਾਅਦ ਵਿੱਚ ਜਦੋਂ ਮੰਨ ਗਏ ਤਾਂ ਕੋਈ ਵੀ ਜਾਗੀਰ ਲੈਣ ਦੇ ਲਈ ਹਾਜ਼ਰ ਨਹੀਂ ਹੋ ਰਿਹਾ। ਭਾਈ ਦਰਬਾਰਾ ਸਿੰਘ ਜੀ ਨੂੰ ਸਾਰੇ ਵੇਖ ਰਹੇ ਨੇ ਕਿ ਉਹ ਲੈਣਗੇ ਇਹ ਜਾਗੀਰ, ਇਹ ਖਿਤਾਬ, ਉਹ ਵੀ ਨਾ ਕਰ ਦਿੰਦੇ ਨੇ। ਤਾਂ ਉੱਥੇ ਹੀ ਖੜੇ ਨੇ ਕਪੂਰ ਸਿੰਘ ਜੀ, ਨਵਾਬ ਅਸੀਂ ਉਹਨਾਂ ਨੂੰ ਬਾਅਦ ਵਿੱਚ ਕਹਿੰਦੇ ਹਾਂ। ਭਾਈ ਕਪੂਰ ਸਿੰਘ ਜੀ ਖੜੇ ਨੇ ਜਿਹੜੇ ਕਿ ਪੱਖੇ ਦੀ ਸੇਵਾ ਕਰ ਰਹੇ ਨੇ ਸੰਗਤ ਨੂੰ। ਤਾਂ ਸਾਰੀ ਸੰਗਤ ਨੇ ਜਿਵੇਂ ਸਲਾਹ ਮਸ਼ਵਰਾ ਹੋਇਆ, ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਨਵਾਬ ਕਪੂਰ ਸਿੰਘ ਜੀ ਜਿਹੜੇ ਬਣ ਜਾਂਦੇ ਨੇ ਉਹਨਾਂ ਨੂੰ ਇੱਕ ਖਿਤਾਬ, ਉਹਨਾਂ ਨੂੰ ਇਹ ਜਾਗੀਰ ਦਿੱਤੀ ਜਾਵੇ। ਹੁਣ ਸਾਰੀ ਸੰਗਤ ਦੇ ਅੱਗੇ ਜਦੋਂ ਸਾਰਿਆਂ ਨੇ ਨਾ ਕਰ ਦਿੱਤੀ ਤਾਂ ਜਦੋਂ ਕਪੂਰ ਸਿੰਘ ਜੀ ਨੂੰ ਇਹ ਪੇਸ਼ਕਸ਼ ਰੱਖੀ ਗਈ, ਉਹ ਕਹਿੰਦੇ ਮੈਂ ਲੈਣੀ ਤਾਂ ਇਹ ਖਿਤਾਬ, ਇਹ ਖਿੱਲਤ, ਇਹ ਪੋਸ਼ਾਕ ਜੋ ਭੇਲੀ ਭੇਜੀ ਗਈ ਜਗੀਰ ਮੈਂ ਵੀ ਨਹੀਂ ਚਾਹੁੰਦਾ, ਪਰ ਹੁਣ ਸਾਰੀ ਸੰਗਤ ਨੇ ਫੈਸਲਾ ਕਰ ਲਿਆ ਤਾਂ ਮੈਂ ਨਾ ਨਹੀਂ ਕਰ ਸਕਦਾ। ਤਾਂ ਉਹ ਫਿਰ ਸਿਰ ਝੁਕਾ ਕੇ ਕਹਿ ਦਿੰਦੇ ਨੇ ਮੈਂ ਇਹ ਜਾਗੀਰ, ਇਹ ਖਿੱਲਤ ਤਾਂ ਲਵਾਂਗਾ, ਪੰਜ ਪਿਆਰੇ ਪਹਿਲਾਂ ਇਹਨੂੰ ਚਰਨ ਦੇ ਚਰਨਾਂ ਨਾਲ ਛੁਹਾਈ ਜਾਵੇ, ਫਿਰ ਮੈਂ ਮਨਜ਼ੂਰ ਕਰਾਂਗਾ। ਪੰਜ ਪਿਆਰੇ ਪੈਰ ਲਾਉਂਦੇ ਨੇ, ਉਹ ਖਿੱਲਤ ਪਹਿਨਾਈ ਜਾਂਦੀ ਹੈ, ਜਗੀਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦਾ ਨਾਮ ਨਵਾਬ ਕਪੂਰ ਸਿੰਘ ਬਣ ਜਾਂਦਾ ਹੈ। ਹੁਣ ਇੱਥੇ ਵੱਡੀ ਗੱਲ ਇਹ ਵੀ ਵੇਖਣ ਵਾਲੀ ਸੀ ਕਿ ਇੱਕ ਆਮ ਸਿੱਖ ਜਿਹੜਾ ਘੋੜਿਆਂ ਦੀ ਸੇਵਾ ਕਰਦਾ ਏ, ਪੱਖਾ ਝੱਲਦਾ ਏ, ਜਿਹੜੀ ਵੀ ਸੇਵਾ ਉਹਦੇ ਹਿੱਸੇ ਆਉਂਦੀ ਉਹ ਕਰ ਲੈਂਦਾ ਏ, ਉਹਨੂੰ ਜਗੀਰ ਬਖਸ਼ੀ ਗਈ। ਹੁਣ ਇਹ ਜਗੀਰ ਲੈ ਤੇ ਲਈ ਗਈ, ਪਰ ਥੋੜੇ ਹੀ ਸਮੇਂ ਬਾਅਦ ਜਦੋਂ ਹਾਲਾਤ ਵਿਗੜ ਗਏ ਸੀ ਤਾਂ ਇਹ ਜਗੀਰ ਵਾਪਸ ਵੀ ਦੇ ਦਿੱਤੀ ਗਈ ਸੀ। ਹੁਣ ਜਿਹੜਾ ਮੇਨ ਘਟਨਾ ਵਾਪਰਦੀ ਏ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੀ ਨੂੰ ਸ਼ਹੀਦ ਕਿਵੇਂ ਕੀਤਾ ਜਾਂਦਾ ਏ।
ਭਾਈ ਸੁਬੇਗ ਸਿੰਘ ਜੀ ਦੇ ਪੁੱਤਰ ਨੇ ਸ਼ਾਹਬਾਜ਼ ਸਿੰਘ ਜੀ, ਜਿਹੜੇ ਕਿ ਅਠਾਰਾਂ ਕੁ ਸਾਲ ਦੇ ਨੇ, ਜਿਹੜੇ ਮਦਰਸੇ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਨੇ। ਤੇ ਜਿਹੜਾ ਕਾਜੀ ਪੜ੍ਹਾਉਂਦਾ ਏ, ਉਹਨਾਂ ਨੇ ਵੇਖਿਆ ਕਿ ਸਿੱਖ ਨੌਜਵਾਨ ਬੜਾ ਸੋਹਣਾ ਸੁਨੱਖਾ ਏ, ਉੱਚਾ ਲੰਮਾ ਏ, ਸਰੀਰ ਦਾ ਵੀ ਵਧੀਆ ਏ। ਤਾਂ ਉਹਨਾਂ ਨੇ ਆਪਣੀ ਬੇਟੀ ਦੇ ਲਈ ਉਹਨਾਂ ਨੂੰ, ਕਿਉਂਕਿ ਰਿਸ਼ਤਾ ਕਰਨਾ ਚਾਹੁੰਦੇ ਸੀ, ਮੁਸਲਮਾਨ ਬਣਾਉਣਾ ਚਾਹੁੰਦੇ ਸੀ, ਤਾਂ ਇਸ ਢੰਗ ਦੇ ਨਾਲ ਕੁਝ ਗੱਲਾਂ ਕਹੀਆਂ ਤੇ ਭਾਈ ਸ਼ਾਹਬਾਜ਼ ਸਿੰਘ ਜੀ ਨਾ ਕਰ ਦਿੰਦੇ ਨੇ, ਇਸਲਾਮ ਦੇ ਵਿੱਚ ਲਿਆਉਣਾ ਚਾਹੁੰਦੇ ਸੀ। ਉਹਨੇ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਦੇ ਕੋਲ ਸ਼ਿਕਾਇਤ ਕਰ ਦਿੱਤੀ। ਜ਼ਕਰੀਆ ਖਾਨ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਉਹਦਾ ਬੇਟਾ ਯਹੀਆ ਖਾਨ ਗੱਦੀ ਤੇ ਬੈਠਦਾ ਏ। ਤੇ ਜ਼ਕਰੀਆ ਖਾਨ ਨੂੰ ਜਦੋਂ ਇਹ ਪਤਾ ਲੱਗਿਆ, ਸ਼ਿਕਾਇਤਾਂ ਗਈਆਂ, ਤਾਂ ਉਹਨੂੰ ਗ੍ਰਿਫਤਾਰ ਕਰਕੇ ਲਾਹੌਰ ਬੁਲਾਇਆ ਜਾਂਦਾ ਭਾਈ ਸ਼ਾਹਬਾਜ਼ ਸਿੰਘ ਜੀ ਨੂੰ। ਨਾਲ ਹੀ ਭਾਈ ਸੁਬੇਗ ਸਿੰਘ ਜੀ ਆਏ। ਹੁਣ ਉਹਨਾਂ ਦੇ ਅੱਗੇ ਇਹੀ ਗੱਲ ਰੱਖੀ ਗਈ ਹੈ ਕਿ ਜਾਂ ਤੇ ਤੁਸੀਂ ਇਸਲਾਮ ਕਬੂਲ ਕਰ ਲਓ, ਕਾਜੀ ਨੇ ਬਹੁਤ ਸ਼ਿਕਾਇਤਾਂ ਲਾਈਆਂ, ਤੇ ਜਾਂ ਫਿਰ ਮਰਨ ਦੇ ਲਈ ਤਿਆਰ ਹੋ ਜਾਓ। ਸੁਬੇਗ ਸਿੰਘ ਜੀ ਨੂੰ ਕਈ ਲੋਕਾਂ ਨੇ ਕਿਹਾ ਕਿ ਤੁਹਾਡਾ ਬੱਚਾ ਤੇ ਅਜੇ ਛੋਟਾ ਏ, ਅਠਾਰਾਂ ਸਾਲ ਦਾ ਏ, ਉਹਦੀ ਜਾਨ ਦੇ ਲਈ ਤੇ ਥੋੜਾ ਪਰਵਾਹ ਕਰ ਲਓ ਤੁਸੀਂ, ਤੁਸੀਂ ਉਹਨੂੰ ਮਨਵਾ ਲਓ, ਤੁਸੀਂ ਹੋ ਜਾਓ ਸ਼ਹੀਦ। ਪਰ ਉਹ ਕਹਿੰਦੇ ਨਹੀਂ, ਸਾਡੇ ਗੁਰੂ ਨੇ ਵੀ ਆਪਣੀ ਔਲਾਦ ਨੂੰ, ਆਪਣੇ ਬੱਚਿਆਂ ਸਾਹਿਬਜ਼ਾਦਿਆਂ ਨੂੰ ਨਹੀਂ ਬਚਾਇਆ ਸੀ, ਅਸੀਂ ਵੀ ਨਹੀਂ ਬਚਾਵਾਂਗੇ, ਅਸੀਂ ਵੀ ਉਹਨਾਂ ਦੀ ਰੱਖਿਆ ਲਈ ਐਸਾ ਕੁਝ ਨਹੀਂ ਕਰਾਂਗੇ। ਤਾਂ ਦੋਵੇਂ ਹੀ ਪਿਓ ਪੁੱਤਰਾਂ ਨੂੰ, ਜਿਵੇਂ ਚਰਖੜੀ ਹੁੰਦੀ ਹੈ ਤੇ ਉਹਦੇ ਉੱਪਰ ਦੰਦੇ ਲੱਗੇ ਹੁੰਦੇ ਨੇ, ਤਾਂ ਉਹਨਾਂ ਦੇ ਉੱਪਰ ਚਾੜ੍ਹ ਕੇ ਇਦਾਂ ਗੋਲ-ਗੋਲ ਘੁਮਾਇਆ ਜਾਂਦਾ ਹੈ। ਤੇ ਤੁਸੀਂ ਵੇਖੋ ਕਿ ਕਿੰਨੀ ਜਿਵੇਂ ਗੰਨੇ ਦੇ ਵਿੱਚ ਦੀ ਗੰਨਾ ਲੰਘਦਾ ਹੈ ਤੇ ਰਸ ਨਿਕਲਦਾ ਹੈ ਉਹਦਾ। ਜਿਵੇਂ ਸ਼ਹੀਦ ਕੀਤਾ ਗਿਆ ਹੋਵੇਗਾ ਤਾਂ ਉਹ ਕਿੰਨਾ ਦਰਦਨਾਕ ਉਹ ਸ਼ਹੀਦੀ ਹੋਵੇਗੀ ਜਦੋਂ ਕੋਈ ਇੱਕ ਪੀੜਿਆ ਜਾ ਰਿਹਾ ਹੈ ਕਿਸੇ ਚੀਜ਼ ਦੇ ਵਿੱਚ। ਤਾਂ ਇਸ ਤਰ੍ਹਾਂ ਦੋਵੇਂ ਹੀ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਵੱਡੀ ਗੱਲ, ਉਹਨਾਂ ਦੋਵਾਂ ਹੀ ਪਿਓ ਪੁੱਤਰਾਂ ਨੇ ਇਸਲਾਮ ਨਹੀਂ ਕਬੂਲਿਆ, ਧੱਕੇ ਦੇ ਨਾਲ ਕਿਸੇ ਧਰਮ ਦੇ ਵਿੱਚ ਨਹੀਂ ਉਹਨਾਂ ਨੂੰ ਕੋਈ ਲਿਆ ਸਕਿਆ। ਆਪਣੇ ਆਪ ਨੂੰ ਮਨੁੱਖੀ ਹੱਕ ਸੱਚ ਦੀ ਲੜਾਈ ਦੇ ਲਈ, ਗੁਰਬਾਣੀ ਦੇ ਲਈ, ਸੱਚੇ ਸਿਧਾਂਤ ਦੇ ਲਈ ਉਹਨਾਂ ਨੇ ਆਪਣਾ ਆਪਾ ਕੁਰਬਾਨ ਕਰ ਦਿੱਤਾ। ਹੁਣ ਇੱਥੇ ਇਹ ਵੀ ਗੱਲ ਬੜੀ ਹੀ ਸਾਨੂੰ ਸਿੱਖਿਆਦਾਇਕ ਮਿਲਦੀ ਹੈ। ਕਈ ਵਾਰ ਅੱਜ ਵੀ ਲੋਕ ਬੇਮਤਲਬੀ ਹੀ ਕਈ ਵਾਰ ਆਪਣੇ ਗੁਰੂ ਨੂੰ ਛੱਡ ਛਡਾ ਕੇ ਇੱਧਰ ਉੱਧਰ ਚਲੇ ਜਾਂਦੇ ਨੇ। ਅੱਜ ਦੇ ਰਾਜਨੀਤਿਕ ਲੋਕ ਵੀ ਵਿਕ ਜਾਂਦੇ ਨੇ ਕਿਸੇ ਦੇ ਦਬਾਅ ਹੇਠ ਆ ਕੇ, ਰਾਜਨੀਤੀ ਦੇ ਦਬਾਅ ਹੇਠ ਆ ਕੇ, ਲੋਕਾਂ ਦੀ ਹਕੂਮਤ ਦੇ ਦਬਾਅ ਦੇ ਹੇਠ ਆ ਕੇ। ਪਰ ਉਹ ਕੈਸੇ ਸਿੱਖ ਸੀ ਜਿਨ੍ਹਾਂ ਨੂੰ ਇੰਨੀਆਂ ਵੱਡੀਆਂ ਖਿਤਾਬ ਮਿਲਦੇ ਸੀ, ਇੰਨੀ ਵੱਡੀਆਂ ਜਗੀਰਾਂ ਮਿਲਦੀਆਂ ਸੀ, ਪਰ ਫਿਰ ਵੀ ਉਹ ਕਿਸੇ ਦਬਾਅ ਹੇਠ ਨਹੀਂ ਆਏ, ਕਿਸੇ ਲਾਲਚ ਅਧੀਨ ਨਹੀਂ ਆਏ। ਤਾਂ ਦੋਵੇਂ ਹੀ ਪਿਓ ਪੁੱਤਰ ਸ਼ਹੀਦ ਹੋ ਜਾਂਦੇ ਨੇ ਤੇ ਇਹ ਘਟਨਾ ਉੱਨੀ ਸੌ ਪੰਤਾਲੀ, ਸਤਾਰਾਂ ਸੌ ਸੌਰੀ ਪੰਤਾਲੀ ਈਸਵੀ ਦੀ ਬਣਦੀ ਹੈ। ਤਾਂ ਇਹ ਸ਼ਹੀਦੀ ਨੂੰ ਸਾਡਾ ਸਿਜਦਾ ਏ, ਜਿਨ੍ਹਾਂ ਨੇ ਗੁਰਬਾਣੀ ਤੋਂ ਗੁਰੂ ਨਾਨਕ ਦੇ ਘਰ ਤੇ ਕੋਈ ਦਾਗ ਨਹੀਂ ਲੱਗਣ ਦਿੱਤਾ ਤੇ ਆਪਣਾ ਆਪਾ ਕੁਰਬਾਨ ਕਰ ਗਏ। ਕਾਸ਼ ਸਾਡੇ ਵੀ ਅੱਜ ਦੀ ਜਿਹੜੀ ਸਮੇਂ ਦੇ ਹਕੂਮਤ ਦੇ ਸਿੱਖ ਨੇ, ਜਿਹੜੇ ਰਾਜਨੀਤੀ ਦੇ ਵਿੱਚ ਵਿਚਰਦੇ ਨੇ, ਉਹ ਸਿੱਖਿਆਵਾਂ ਇਹਨਾਂ ਤੋਂ ਲੈ ਲੈਣ। ਸਾਰੇ ਫੋਟੋਆਂ ਸ਼ੇਅਰ ਕਰ ਦਿੰਦੇ ਨੇ ਸਾਰੇ ਸ਼ਹੀਦਾਂ ਦੀਆਂ, ਜਦੋਂ ਵੀ ਕੋਈ ਸ਼ਹੀਦੀ ਦਿਨ ਆਉਂਦਾ ਏ ਤਾਂ ਆਪਣੇ ਆਪਣੇ ਪੋਸਟਾਂ ਪਾਉਂਦੇ ਨੇ ਇੰਸਟਾਗ੍ਰਾਮ, ਫੇਸਬੁੱਕ ਸਭ ਥਾਵਾਂ ਤੇ, ਪਰ ਉਹਨਾਂ ਦੇ ਸਿਧਾਂਤਾਂ ਤੇ ਕੋਈ ਨਹੀਂ ਚੱਲਦਾ। ਵਿਕੇ ਹੁੰਦੇ ਨੇ, ਵਿਕ ਜਾਂਦੇ ਨੇ।
ਤਾਂ ਮੈਂ ਆਸ ਕਰਦਾ ਅਸੀਂ ਇਹਨਾਂ ਸ਼ਹੀਦੀਆਂ ਤੋਂ ਜ਼ਰੂਰ ਆਪਣੇ ਜੀਵਨ ਦੇ ਵਿੱਚ ਉਹ ਸਿਧਾਂਤ ਸਿੱਖਾਂਗੇ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ। ਸੋ ਆਪ ਸਭ ਦਾ ਧੰਨਵਾਦ ਜੇ ਹੁਣ ਤੱਕ ਵੀਡੀਓ ਤੇ ਜੁੜੇ ਹੋਏ ਹੋ। ਅਗਾਂਹ ਵੀ ਇਸ ਤਰ੍ਹਾਂ ਦੀਆਂ ਇਤਿਹਾਸਕ ਸਾਖੀਆਂ ਅਤੇ ਗੁਰਬਾਣੀ ਦੀ ਵਿਆਖਿਆ ਜਾਂ ਸਮਾਜਿਕ ਗੱਲਾਂ ਨੂੰ ਸੁਣਨ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।